ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸੋ ਆਪਾਂ ਅੱਜ ਦੁਪਹਿਰੇ ਵਲੌਗ ਸ਼ੁਰੂ ਕੀਤਾ ਆ। ਵਲੌਗ ਇਸ ਕਰਕੇ ਦੁਪਹਿਰੇ ਸ਼ੁਰੂ ਕੀਤਾ, ਸੋ ਉਹਦਾ ਕਾਰਨ ਵੀ ਆਪਾਂ ਦੱਸਦੇ ਆ। ਸੋ ਬੀਬੀ ਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੇ ਲੇਟ ਬਣਾਉਣ ਦਾ ਕਾਰਨ ਇਹ ਹੋਇਆ ਆ ਕਿ ਬੀਬੀ ਰਾਤ ਹੋ ਗਈ ਸੀ ਢਿੱਲੀ। ਢਿੱਲੀ ਇਸ ਤਰ੍ਹਾਂ ਹੋ ਗਈ ਕਿ ਬੀਬੀ ਦਾ ਰਾਤ ਬੀਪੀ ਬੜਾ ਵਧਿਆ, ਦੋ ਸੌ ਦੇ ਕਰੀਬ ਬੀਪੀ ਚੱਲ ਗਿਆ ਸੀਗਾ। ਤੇ ਬੀਬੀ ਨੇ ਮੈਨੂੰ ਦੱਸਿਆ ਤਾਂ ਫਿਰ ਮੈਂ ਉੱਠ ਕੇ ਮਸ਼ੀਨ ਨਾਲ ਬੀਪੀ ਬੂਪੀ ਬੀਬੀ ਦਾ ਚੈੱਕ ਕੀਤਾ।
ਉਹ ਚੱਕਰ ਆਉਂਦੇ ਤਾਂ ਕਰਕੇ ਡਿੱਗਦੀ ਟੈਂਡੀ ਮੈਂ ਰੋਡੇ ਚਲੇ ਗਈ।
ਸੋ ਮੈਂ ਰਾਤੀ ਬੀਬੀ ਨਾਲ ਸੁੱਤਾ ਸੀ, ਬੀਬੀ ਕਹਿੰਦੀ ਕਿ ਮੈਨੂੰ ਚੱਕਰ ਆਉਂਦੇ ਪਏ ਆ, ਸੋ ਇਦਾਂ ਇਦਾਂ ਹੁੰਦਾ ਪਿਆ। ਫਿਰ ਉੱਠ ਕੇ ਮੈਂ ਬੀਬੀ ਦਾ ਬੀਪੀ ਚੈੱਕ ਕੀਤਾ ਇੱਕ ਵਾਰ, ਤੇ ਫਿਰ ਮੈਂ ਦਵਾਈ ਗੋਲੀ ਦਿੱਤੀ ਬੀਪੀ ਦੀ, ਉਹਦੇ ਨਾਲ ਫਿਰ ਥੋੜਾ ਜਿਹਾ ਫਰਕ ਪਿਆ। ਅੱਧੇ ਕੁ ਘੰਟੇ ਬਾਅਦ ਫਿਰ ਦੁਬਾਰਾ ਚੈੱਕ ਕੀਤਾ, ਫਿਰ ਥੋੜਾ ਜਿਹਾ ਘਟਿਆ ਸੀ। ਫਿਰ ਮੈਂ ਤੀਜੀ ਵਾਰੀ ਚੈੱਕ ਕੀਤਾ, ਫਿਰ ਤਿੰਨ ਵਾਰੀ ਕੀਤਾ ਤੇ ਫਿਰ ਤੀਜੀ ਵਾਰੀ ਹੋ ਗਿਆ ਸੀ ਸਟੇਬਲ ਜਿੱਦਾਂ।
ਤਿੰਨ ਤਿੰਨ ਵਾਰ ਕੀਤੀ।
ਸੋ ਉਸ ਕਰਕੇ ਫਿਰ ਥੋੜਾ ਜਿਹਾ ਬੀਬੀ ਸਾਡੀ ਢਿੱਲੀ ਜੀ ਹੋ ਗਈ ਆ, ਪਰ ਹੁਣ ਚੜ੍ਹਦੀ ਕਲਾ। ਸਵੇਰੇ ਡਾਕਟਰ ਨੂੰ ਵੀ ਮਿਲ ਆਂਦਾ ਸੀ ਤੇ ਬੀਬੀ ਕਾਇਮ ਆ। ਸੋ ਸਭ ਤੋਂ ਪਹਿਲਾਂ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਵੀ ਸ਼ਾਇਦ ਤੁਹਾਡੀਆਂ ਦੁਆਵਾਂ, ਜੋ ਮਹਾਰਾਜ ਦੀ ਕਿਰਪਾ ਨਾਲ ਬੀਬੀ ਤੰਦਰੁਸਤ ਆ ਤੇ ਬੀਬੀ ਦੇ ਵਿੱਚ ਆ ਇਸ ਉਮਰ ਦੇ ਵਿੱਚ ਤੰਦਰੁਸਤੀ ਆ। ਇਹ ਤੁਹਾਡੀਆਂ ਜਿਹੜੀਆਂ ਦੁਆਵਾਂ ਤੁਸੀਂ ਮੰਗਦੇ ਆ ਨਾ ਜਿਹੜੀਆਂ ਮੇਰੀ ਬੀਬੀ ਲਈ, ਇਹ ਤੁਹਾਡੀਆਂ ਦੁਆਵਾਂ ਦਾ ਇੱਕ ਕਮਾਲ ਆ। ਦਵਾ ਤੇ ਇੱਕ ਬਹਾਨਾ ਬਣਦੀ ਆ, ਦੁਆਵਾਂ ਜਿਹੜੀਆਂ ਨੇ ਦਵਾਈ ਨਾਲ ਵੀ ਕਾਰਗਰ ਹੁੰਦੀਆਂ ਆ। ਸੋ ਬੀਬੀ ਕੀ ਕਹਿਣਾ ਚਾਹੂੰਗੀ ਆਪਣੇ ਸਰੋਤਿਆਂ ਨੂੰ?
ਹਾਂਜੀ, ਹਾਂ, ਇਹ ਸਭ ਠੀਕ ਆ, ਠੀਕ ਠਾਕ, ਹੋਰ ਚੜ੍ਹਦੀ ਕਲਾ ਜੀ, ਠੀਕ ਠਾਕ ਹੈ।
ਠੀਕ ਠਾਕ ਹੋ? ਚੜ੍ਹਦੀ ਕਲਾ ਆ? ਚੜ੍ਹਦੀ ਕਲਾ ਆ, ਚੜ੍ਹਦੀ ਨਾਲ ਹੀ ਆ ਤੇ ਕਾਇਮ ਆ ਬੀਬੀ, ਕੋਈ ਚੱਕਰ ਨਹੀਂ, ਠੀਕ ਆ।
ਚਲੋ ਦੁੱਖ ਸੁੱਖ ਨਾਲ ਹੀ ਹੈ ਸਰੀਰਾਂ ਦੇ, ਕੀ ਕਰਨਾ ਫਿਰ ਹੁਣ। ਉਹਦਾ ਠੀਕ ਆ ਹੁਣ, ਚਲੋ ਮਹਾਰਾਜ ਤੰਦਰੁਸਤੀ ਤੁਹਾਡੀਆਂ ਦੁਆਵਾਂ ਹੀ ਲੱਗਦੀਆਂ ਜੀ।
ਤੇ ਹਾਂ, ਕਿਸੇ ਵੇਲੇ ਫਿਰ ਘਿਓ ਘੂ ਛਕ ਲੈਂਦੀ, ਫਿਰ ਉਹਦੇ ਕਰਕੇ ਹੋ ਜਾਂਦਾ ਥੋੜਾ ਜਿਹਾ ਖਾਣ ਪੀਣ ਕਰਕੇ ਬੀਪੀ ਵੱਧਦਾ। ਤੇ ਬਾਕੀ ਤਾਂ ਚਲੋ ਹਾਂ, ਬਸ ਫਿਰ ਉਹੀ ਗੱਲ ਨਾ ਵੀ ਬੀਬੀ ਖਾਣ ਲੱਗੇ ਥੋੜਾ ਜਿਹਾ ਸਿਸਟਮ ਕਰ ਜਾਂਦੀ ਗੜਬੜੀ।
ਉਹਨੇ ਘਿਓ ਕਿਤੇ ਕੱਲ੍ਹ ਪਾਤਾ ਇਹਨਾਂ ਨੇ ਇੰਨਾ ਕੁ ਮਾੜਾ ਜਿਹਾ ਘਿਓ ਦਾ ਪਤਾ ਨਹੀਂ।
ਗੜਬੜੀ ਖਾਣੇ ਕੋ ਜੋ ਕਰਤੀ ਹੈ ਨਾ ਇਹ ਬੁੜੀਆ, ਉਸਕੇ ਲਈ ਸਾਰਾ ਕੁਝ ਖਰਾਬ ਹੋ ਜਾਤਾ ਹੈ, ਖਰਾਬ ਹੋ।
ਨਹੀਂ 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 ਘਿਓ।
ਲਓ ਜੀ, ਆਹ ਸਾਈਕਲ ਹੀ ਹੈ ਜਸਵੰਤੀ ਤੇ ਅੱਜ ਇਹਨੂੰ ਠੀਕ ਕਰਾਵਾਂਗੇ। ਇਹ ਗੱਡੀ ਆਈ ਹੈ ਠੀਕ ਹੋਣ ਲਈ ਮਾਮਿਆਂ ਦੇ।
ਉਹ ਕਹਿੰਦਾ ਵੀ ਇਹਨੂੰ ਬੇਬੇ ਨੂੰ ਦੇ ਦੋ ਚਲਾਉਣ ਨੂੰ ਹੁਣ।
ਹੈਂ?
ਉਹ ਕਹਿੰਦਾ ਵੀ ਮੈਂ ਚਲਾ ਲਈ, ਹੁਣ ਇਹਨੂੰ ਦਾਦੀ ਨੂੰ ਦੇ ਦੋ ਚਲਾਉਣ ਨੂੰ।
ਆਹੋ, ਬੀਬੀ ਵੀ ਨਿਆਣੀ ਐ, ਇਹਨੂੰ ਦੇ ਦਿੰਨੇ ਚਲਾਉਣ ਨੂੰ।
ਹੋਰ ਖੇਡ ਲਵੇ, ਨਾਲੇ ਝੂਟੇ ਲਵੇ, ਨਾਲੇ ਖੇਡੇ।
ਹੈਂ? ਆਹੋ, ਨਾਲੇ ਝੂਟੇ ਲਵੇ ਤੇ ਨਾਲੇ ਨਜ਼ਾਰੇ ਲਵੇ, ਨਾਲੇ ਗੁਣ ਗਾਵੇ ਸਾਡੇ।
ਹਾਂ
ਹੋਰ ਸੋਹਣਿਓ ਕਿੱਦਾਂ?
ਹਾਂ ਠੀਕ ਆ,
ਮਹਾਰਾਜ ਸਾਡੇ ਵਾਲਾ ਚਿਹਰਾ ਤੇ ਕਰੋ ਕਿਤੇ ਥੋੜਾ ਜਿਹਾ ਸੋਹਣਾ ਜਿਹਾ।
ਤੇਰਾ ਠੀਕ ਆ।
ਚਿਹਰਾ ਤੇਰਾ ਠੀਕ ਨਹੀਂ ਨਾ ਹੈਗਾ, ਚਿਹਰਾ ਤੇਰਾ ਦਿਮਾਗ ਖਰਾਬ ਹੋਇਆ ਲੱਗਦਾ ਮੈਨੂੰ।
ਨਹੀਂ ਨਹੀਂ, ਦਿਮਾਗ ਤੇ ਖਰਾਬ ਹੋਇਆ, ਦਿਮਾਗ ਤੇ ਖਰਾਬ ਹੋਇਆ।
ਹੈਂ? ਨੋ ਕਿੱਥੇ ਤੇਰੀ?
ਨੂੰ ਆ ਦੇਖਾ ਬਾਰੀਆਂ ਸਾਫ਼ ਕਰ, ਇਹਨੂੰ ਪੁੱਛਿਆ ਰੋਟੀ ਪਾਣੀ ਕਿਹਨੇ ਬਣਾਉਣਾ ਹੈ? ਤੇਰੇ ਲੈ ਲੈ ਬਣਾਉਣੇ ਤਾਂ ਤੂੰ ਹੱਥ ਹੀ ਹੁਣ ਆਹਲੇ ਲਾਪੀ ਕਰਨ ਤਾਂ ਆਹ ਤਾਂ ਮੈਂ ਲੱਗੀ ਜਿਹੜੀ ਹੈ
ਕੌਣ ਕੌਣ ਬਣਾਉਂਦਾ ਹੁੰਦਾ? ਕੌਣ ਬਣਾਉਂਦਾ? ਬਣਾਈਆਂ ਕਦੀ? ਇਹ ਜਦੋਂ ਟਾਈਮ ਲੱਗੇ ਉਦੋਂ ਹੀ ਕਰਨਾ ਆ ਸਵੇਰ ਦੀ। ਆ ਆ ਦੇਖ ਲਾ ਹੁਣ, ਤੇ ਮੈਂ ਕਿਹਾ ਸੀ ਮੈਂ ਸਬਜ਼ੀ ਕੱਟਣ ਲੱਗੀ ਆ, ਤੇ ਤੂੰ ਤੇ ਅੱਧੀਆਂ ਅੱਧੀਆਂ ਵੱਢ ਕੇ ਸੁੱਟ ਦੇਣੀ ਤੇ ਆਪੇ ਹੀ ਆਪੇ ਫੜ ਲਈਆਂ ਮੇਰੇ ਕੋਲ, ਤੇ ਹੁਣ ਆਹੇ ਮੈਨੂੰ ਕੱਟਣ ਨੂੰ ਦੇਤੀਆਂ ਸਬਜ਼ੀਆਂ।
ਹਾਂ ਹਾਂ, ਇਹ ਨਹੀਂ ਕਿਸੇ ਪਾਸੇ ਲੱਗਦੀ ਬੁੱਢੀ।
ਤਾਂ ਤੈਨੂੰ ਮੈਂ ਤਾਂ ਤੈਨੂੰ ਇਹ ਥੋੜਾ ਕਿਹਾ ਵੀ ਤੂੰ ਇਹ ਮੈਨੂੰ ਦੇ, ਤੂੰ ਹਾਲ ਆਪਾ ਕਰ ਲੈ।
ਤੇ ਇਹ ਇਹ ਕਿਹਨੇ ਕਰਨਾ ਆ? ਕਿਹਨੇ ਕਰਨਾ? ਮੈਂ ਹੀ ਕਰਨਾ ਨਾ। ਮੈਂ ਦੇਖਣਾ ਵੀ ਰੋਟੀ ਮੈਂ ਕਿਹਾ ਹੈਂ
ਹਾਂ, ਮੈਂ ਹੀ
ਨਹੀਂ ਤੂੰ ਕਰਨਾ, ਹੋਰ ਕਿਹਨੇ ਕਰਨਾ ਹੋਵੇ? ਤੂੰ ਕਰਨਾ।
ਹੁਣ ਕਰਨ ਤੇ ਦਿਆ ਕਰੋ ਕਿਸੇ ਤਰ੍ਹਾਂ। ਸਵੇਰ ਤੋਂ ਪਹਿਲਾਂ ਕੱਪੜੇ ਧੋਤੇ, ਸਾਰਾ ਕੰਮ ਘਰ ਦਾ ਨਿਬੇੜ ਕੇ ਆ ਹੁਣ ਚੁੱਕ ਕੇ ਲਿਆਈ ਕੱਪੜੇ।
ਦੱਸ ਮੈਂ ਕੀ ਕਰਾਂ ਵੇ ਹੁਣ, ਮੈਂ ਕੀ ਕਰਾਂ?
ਮੈਂ ਕਿਆ ਕਰਨਾ?
ਆਹ ਸਬਜ਼ੀ ਵੀ ਆਪੇ ਖੋਲੀ ਤੇ ਹੁਣ ਮੈਂ ਕਿਸੇ ਪਾਸੇ ਵੀ ਨਹੀਂ ਖਲੋਣਾ।
ਲੈ ਲੈ ਸਬਜ਼ੀ ਕੱਟ ਲਾ ਪਏ, ਕੱਚੀ ਸਬਜ਼ੀ ਲਈ ਫਿਰਦੀ।
ਆਹ ਤੇ ਕੱਟਦੀ ਮੈਂ ਮੈਂ ਤਾਂ ਕੱਟਣ ਹੀ ਲੱਗੀ।
ਨਾਲੇ ਕਦੋਂ ਤੇ ਨਾਲੇ ਉਹਦਾ
ਦੇ ਲਾ, ਹਰ ਪਾਸੇ ਬੀਬੀ ਹੋ ਜਾਂਦੀ ਏ।
ਸਬਜ਼ੀ
ਹੈਂ, ਹਰ ਪਾਸੇ ਮੈਂ ਕਿੱਦਾਂ ਹੋਈ?
ਹੈਂ?
ਲਵਾਰੀਆਂ।
ਪੁੱਛ ਪਹਿਲਾਂ
ਹੁਣ ਇਹਨੂੰ
ਨਹੀਂ ਤੈਨੂੰ ਨਹੀਂ ਤੈਨੂੰ ਹੁਣ ਆਹ ਲਵਾਰੀਆਂ ਤੇ ਗਿਆ ਅੱਧੀ ਰਾਤੀ ਲਾਪੇ ਹੀ ਤੋਂ
ਕਿੰਨੀ ਆ ਸਬਜ਼ੀ ਕੱਟਣ।
ਅੱਧੀ ਰਾਤੀ ਤੇ ਹੱਥ ਤਾਕਿਆ ਇਹ ਬੀਬੀ, ਇਹ ਜਾਣ ਕੇ ਨਾ
ਬਾਅਦ ਜਿਹੜੇ ਤੇਰੇ ਜਿਹੜੇ ਤੇਰੇ ਕੋਲ ਆਉਣੇ ਹੁਣ ਹੈਂ।
ਕੁੜ ਕੁੜਮਾ ਕੁੜਮ ਵੀ ਖਰੇ ਆਉਂਦੇ ਹੁਣ, ਕੁੜਮਾਂ ਵਾ ਕੁੜਮਾਂ ਦਾ ਤੇ ਬੜਾ ਚਾਅ ਹੁੰਦਾ, ਕੁੜਮਾਂ ਦਾ, ਕੁੜਮਣੀਆਂ ਦਾ।
ਤੇਰੇ ਕੋਲ ਐ ਆਏ।
ਉਹ ਤਾਂ ਫਿਰ
ਆਹੋ ਹੁਣ
ਤੇ ਸਾਡਾ ਤਾਂ ਕਦੀ ਕੀਤਾ ਨਹੀਂ
ਕਰੀ ਦੀਆਂ ਸਫਾਈਆਂ।
ਹੁਣ ਮੇਰੀ ਤਾਂ ਮੇਰੇ ਤਾਂ ਕੁੜਮਣੀ ਕੋਈ ਰਹੀ ਨਾ, ਕੀ ਕਰਨਾ ਤੂੰ
ਬੀਬੀ ਚਾਅ। ਮੈਂ ਕਿਹਾ ਸਾਡਾ ਚਾਅ ਤੇ ਕਦੀ ਕੀਤਾ ਨਹੀਂ ਆ ਉਹ ਹੈ।
ਤੇਰੀਆਂ ਹੁਣ ਬੈਠੀਆਂ ਰਹਿਣ ਕੁੜਮਣੀਆਂ, ਮੇਰੀਆਂ ਵਿਚਾਰੀਆਂ ਕਰਮਾਂ ਵਾਲੀਆਂ ਆਉਣ ਕਿਤੇ ਮ- ਕੁੜਮਾਂ ਕੁੜਮਣੀਆਂ ਮੇਰੇ।
ਕਰਦੇ।
ਆ
ਇਹ ਤਾਂ ਇਹ ਤਾਂ ਤੇਰੀ ਕੋਲ ਵੀ ਉਹਦਾ ਵਿਚਾਰੀ ਬਿਮਾਰ ਹੈ, ਕਦੀ ਲੈਣ ਗਈ ਪਤਾ?
ਹੈਂ।
ਹਾਂ।
ਨਾ, ਮੈਂ ਪਤਾ ਲੈਣ ਜਾਂਦੀ ਆ।
ਕਦੋਂ ਗਈ ਆ?
ਗਈ ਸੀ ਮੈਂ।
ਬਹੁਤਾ ਬੋ-
ਝੂਠ ਨਾ ਬੋਲਿਆ ਕਰ,
ਆ ਪੁੱਛਿਆ ਅਮਰ ਤੋਂ, ਮੈਂ ਗਈ ਆ ਨਾ, ਮੈਂ ਜਿੱਦਣ ਦਵਾਈ ਲੈਣ ਗਈ, ਮੈਂ ਪਤਾ ਲੈ ਕੇ ਆਈ ਆ।
ਐ- ਐਵੇਂ ਬੀਬੀ ਮਾਰੀ ਜਾਂਦੀ ਐ ਐਵੇਂ ਹੀ।
ਝੂਠ ਬੋਲਦੀ ਆ।
ਝੂਠ ਬੋਲ।
ਆ ਆ ਤਾਂ ਹੁਣ ਤੇਰੀ ਗਵਾਹੀ ਦੇਣੀ ਆ ਨੇ।
ਵੈਸੇ ਹੈ ਸੱਚੀ ਬੁੱਢੀ ਵੀ ਨਹੀਂ ਹੈਗੀ ਸਾਡੀ।
ਹੈਂ।
ਹੈਂ?
ਹੈ ਇਹ ਵੀ ਝੂਠੀ ਆ।
ਜੇ ਕਿਤੇ ਮੈਂ ਪਤਾ ਲੈਣ
ਮੈਂ ਕਿਤੇ ਝੂਠੀ ਆ? ਕੀ ਗੱਲ,
ਹੈਂ?
ਕਿਉਂ ਜੇ ਮੈਂ ਦੱਸ ਕੇ ਪਤਾ ਲੈਣ ਚੱਲ ਜਾਂਦੀ
ਕੀ ਗੱਲ
ਹਾਂ।
ਨਾ, ਉਹਨੂੰ ਕੀ ਹੋਇਆ, ਤੂੰ ਚੱਲ ਗਈ ਆ ਪਤਾ ਲੈਣ
ਦੱਸ ਕੇ।
ਆ ਤੇ ਜੀਣ ਤੇ ਦਿੰਦੀ ਨਹੀਂ ਕਿਸੇ ਪਾਸੇ,
ਚੱਲ ਗਈ ਆ, ਅਜੂ ਪਾਸੇ ਹੋ ਜਾ। ਤਾਂ ਹੀ ਚੋਰੀ ਜਾਂਦੀ ਮੈਂ।
ਮੈਂ ਆ ਚੋਰੀ ਕਰਦੀ ਤੂੰ, ਮੈਂ ਤੈਨੂੰ ਬਹੁਤ ਕਹਿੰਦੀ ਆ,
ਕਿਸੇ ਪਾਸੇ ਨਹੀਂ ਜੀਣ ਦਿੰਦੀ ਇਹ ਬੁੱਢੀਆਂ ਨੂੰ। ਹੈਂ। ਉਹ ਮੰਮੀ, ਉਹ ਮੰਮੀ, ਇਹਨੂੰ
ਹਾਂ, ਮੈਂ ਤਾਂ ਹੀ
ਤੂੰ ਹੈ ਬੜੀ ਚੰਗੀ ਹੈ ਨਾ।
ਨਾ ਇਹਨੂੰ ਨਾ ਦਿਆ ਕਰ ਸਬਜ਼ੀ ਛਿੱਲਣ ਨੂੰ, ਸੌ ਸੌ ਸਾਨੂੰ ਗੱਲਾਂ ਸੁਣਾਉਂਦੀ ਏ।
ਨਾ ਦੋ ਹਾਂ ਜਰਾ ਚੱਲ।
ਕਹਿੰਦੇ ਕਹਿੰਦਾ ਕਹਿੰਦੇ ਹੁੰਦੇ ਆ, ਕਹਿੰਦੇ ਵੀ ਜੇ ਤੇ ਕੰਮ ਕਰਨਾ ਹੋਏ ਨਾ ਤੇ ਬੰਦਾ ਰੱਬ ਦਾ ਨਾਂ ਲੈ, ਇਹਨੇ ਜੇ ਕਰਨਾ ਵੀ ਹੈਗਾ ਹੈ, ਤੇ ਉਹ ਨਾਲ ਲੜਾਈ,
ਹਾਂ ਹਾਂ।
ਨਹੀਂ, ਰੱਬ ਦਾ ਤੂੰ ਲੱਗੀ, ਰੱਬ ਤੇਰਾ ਹੀ ਹੈ, ਸਾਡਾ ਤਾਂ ਹੈ ਹੀ ਨਹੀਂ, ਸਾਡਾ ਤਾਂ ਹੈ ਹੀ ਨਹੀਂ, ਤੇਰੇ ਤੇਰਾ ਹੀ ਹੈ।
ਤੇ ਉਹ ਲੜਾਈ ਖਾ ਗਈ ਹੋਣੀ। ਆਹ ਦੇ ਲਾ ਵੀ ਜਿ- ਜਿਹਨੇ ਖਾਣੀ ਹੈ ਸਬਜ਼ੀ, ਜਿਹਨੇ ਖਾਣੀ ਉਹਨਾਂ ਨੇ ਵੀ ਲੜਨਾ ਹੀ ਆ।
ਮੈਂ ਮੈਂ ਹੁਣ
ਆਹੋ।
ਜਿੱਦਾਂ ਵੀ ਕਹਿੰਦੇ
ਦੱਸਣ ਨੂੰ ਜੀ ਨਹੀਂ ਕਰਦਾ, ਮੈਂ ਇੰਨੀ ਬਿਮਾਰ ਸੀ ਕਿਸੇ ਮੇਰੀ ਜਾਨ ਨੀ। ਮੈਂ ਦੁਪਹਿਰੇ ਇਹ ਆਪਣਾ ਜਿਹੜਾ ਨਿਤਨੇਮ ਮੇਰਾ ਉਹ ਦੁਪਹਿਰੇ ਕੀਤਾ ਵਾ।
ਦੇ ਦੇ ਲਾ ਹੈ ਤੇ ਇਹ ਰ- ਇਹ ਬੀਬੀ
ਦੁਪਹਿਰੇ ਕਰ ਲਿਆ ਸੀ, ਸਵੇਰੇ ਨਹੀਂ ਕੀਤਾ, ਦੁਪਹਿਰੇ ਕਰ ਲਿਆ ਸੀ।
ਮੇਰੇ ਉੱਠਣ ਦੀ ਹਿੰਮਤ ਹੀ ਹੈ ਨਹੀਂ ਤਾਂ ਕੀ ਕਰਦੀ।
ਇਹ ਕਹਿੰਦੀ ਬਾਬਾ ਮੇਰਾ ਹੀ ਆ, ਇਹ ਕੀ ਹਿਸਾਬ ਕਿਤਾਬ?
ਇਹ ਕਹਿੰਦੀ ਮੇਰਾ ਹੀ ਹੈ, ਮੈਂ ਹੀ ਜਾਣਦੀ ਹੈ, ਹੋਰ ਤਾਂ ਕੋਈ ਜਾਣਦਾ ਹੀ ਨਹੀਂ ਕੱਖ ਵੀ।
ਮੈਂ ਤਾਂ ਕਦੀ ਕਿਹਾ ਨੀ ਮੈਂ ਬਾਬੇ ਨੂੰ ਯਾਦ ਕਰਦੀ ਜਾਂ ਮੈਂ ਮੈਂ ਤਾਂ ਉਹ ਗੱਲ ਕਰਦੀ, ਕਹਿੰਦੇ ਰੋਟੀ ਪਕਾਉਣੀ, ਸਬਜ਼ੀ ਬਣਾਉਣੀ, ਮਹਾਰਾਜ ਦਾ ਨਾਂ ਲੈ, ਤੇ ਤੁਹਾਨੂੰ ਤਾਂ ਕੰਮ ਹੀ ਹੈ ਵੀ ਲੜਾਈ ਸ਼ੁਰੂ ਕਰ ਲਓ ਨਾਲ ਹੀ।
ਨਾ ਤੂੰ ਮਹਾਰਾਜ ਨਾਲ ਨਹੀਂ ਨਹੀਂ ਲੈਂਦੇ।
ਮੈਂ
ਮੈਂ ਮੇਰੇ ਚ ਹਿੰਮਤ ਨਹੀਂ, ਮੇਰੇ ਤੇ ਬੋਲਣ ਦੀ ਹਿੰਮਤ ਨਹੀਂ।
ਆਹ ਤਾਂ ਹੁਣ ਬੋਲੀ ਜਾਣੀ ਬਥੇਰਾ।
ਮੈਂ ਦੁਪਹਿਰੇ ਜਿਹੜੇ ਮੂੰਹ ਹੱਥ ਧੋ ਕੇ ਆਈ, ਮੈਂ ਉਹਲੇ ਉਹ ਆਪਣਾ ਨਿਤਨੇਮ ਕੀਤਾ
ਨਾਗਾ ਨਹੀਂ ਪੈਂਦੇ ਤਾਂ ਉਹ ਤਾਂ ਵਧੀਆ ਆ, ਪਰ ਆ ਜਦੋਂ ਕੰਮ ਕਰੋ ਨਾ, ਰੋਟੀ ਪਾਣੀ ਬਣਾਓ, ਉਹਦਾ ਵਾਹਿਗੁਰੂ ਵਾਹਿ ਕਰੀਦਾ।
ਤੇ ਕ- ਮੈਂ ਕੰਮ ਚ- ਮੈਂ ਚੱਲ ਮੇਰੇ ਹੱਥ ਹੈਗੇ ਤਾਂ ਕਰ ਦਿੰਨੀ ਹੈ, ਹੁਣ ਆਹ ਨਹੀਂ ਤੁਰਦੇ ਤੇ ਕੀ ਕਰਾਂ?
ਆਹ ਹੀ ਆ ਹੋ ਗਿਆ, ਮੈਂ ਕੰਮ ਕਰਨ ਡਈ ਹਾਂ ਆਪਣਾ, ਹਨਾ, ਤੇ ਉਹ ਉਹਦੇ ਚ ਬੋਲਣ ਦਾ ਕੀ ਮਤਲਬ ਹੈ?
ਤੇ ਫਿਰ ਹੁਣ ਤੂੰ ਕਰ ਜਾ ਕੇ, ਮੈਂ ਮੈਨੂੰ ਸਾਨ ਹੈ, ਕਰ ਜਾ ਕੇ ਕੰਮ ਹੈ ਕਰਦੀ ਰਹਿ।
ਆ ਸਵੇਰੇ ਕਰਨਾ ਸੀ, ਸ਼ਾਮ ਨੂੰ ਕਰਨਾ ਸੀ, ਮੈਨੂੰ ਜਦੋਂ ਟਾਈਮ ਲੱਗਣਾ ਉਦੋਂ ਹੀ ਕਰਨਾ ਮੈਂ।
ਬੀਬੀ ਆ ਲੈ, ਟੋਕਣਾ ਨਹੀਂ, ਟੋਕਣਾ ਕਿਉਂ ਨਹੀਂ ਬੀ-
ਮੈਨੂੰ ਟੋਕਣਾ ਨਹੀਂ, ਮੈਂ ਦੱਸ ਦਿੱਤਾ, ਮੈਂ ਜਦੋਂ ਮਰਜ਼ੀ ਕਰਾਂ।
ਟੋਕਣਾ ਕਿ ਮੈਂ ਟੋਕਣ ਵਾਲੀ ਬੈਠੀ ਹਾਂ, ਮੈਂ ਟੋਕਣੀ
ਰੋਟੀ ਪੱਕੀ ਮਿਲ ਜਾਂਦੀ ਨਾ ਟਾਈਮ ਨਾਲ, ਸ਼ਾਮ ਨੂੰ, ਰਾਤ ਨੂੰ ਫੇਰ ਮਿਲ ਜੂਗੀ।
ਹਾਂ।
ਨਹੀਂ, ਰੋਟੀ ਨਾ ਦੇ, ਮੰਗਣ ਚੱਲ ਜਾਂਦੀ ਰੋਟੀ।
ਕਿਉਂ ਮੰਗਣ ਕਿਉਂ ਜਾਣਾ? ਮੈਂ ਰੋਟੀਆਂ ਵਾਧੂ, ਪਰ ਆ ਥੋੜੀ ਜ਼ੁਬਾਨ ਅੰਦਰ ਰੱਖ
ਹਾਂ ਹੂੰ
ਉਹ ਜਵਾਨ।
ਲਿਆ ਕਰੋ।
ਤੇਰੀ ਨਾਲ ਜ਼ਬਾਨ ਸਾਡੀ ਜ਼ਿਆਦੇ ਹੈ, ਤੇਰੀ ਜ਼ਬਾਨ ਤੇ ਤੇਰੀ ਚੱਲਦੀ ਤੁਰ ਤੁਰ।
ਮੈਂ ਕੰਮ ਕਰਦੀ, ਰੋਟੀਆਂ ਪਕਾਉਣੀ ਮੈਨੂੰ ਪਤਾ ਹੀ ਹੈ ਪਕਾਉਣੀ ਮੈਂ ਕੋਈ
ਨਹੀਂ, ਰੋਟੀ ਜ਼ਬਾਨ ਤਾਂ ਤੇਰੀ ਚੱਲਦੀ, ਚੱਲ ਚੱਲ ਕਰਦੀ ਹੈ।
ਜਦੋਂ ਮੇਰੀ ਜਦੋਂ ਮੇਰੀ ਚਲਾਉਣੀ ਸ਼ੁਰੂ ਕਰਦਾ ਤੇ ਫਿਰ ਤੁਹਾਨੂੰ ਪਤਾ ਬੰਦ ਤਾਂ ਹੁੰਦੀ ਨਹੀਂ ਫਿਰ।
ਮੰਮੀ ਮੈਂ ਤੇ ਕਹਿੰਦਾ ਇਹਨੂੰ ਘਰੋਂ ਬਾਹਰ ਕੱਢ।
ਐ ਬੱਲੇ ਹਰਾਮ ਦੇ ਦਿਆ, ਕਿਆ ਮੁੜ ਕੇ ਮੁੜ ਕੇ ਕਰਦਾ ਕਿਆ
ਘਰੋਂ ਨਹੀਂ ਬਾਹਰ ਕੱਢਣਾ, ਆਰਾਮ ਬੜਾ ਆ, ਸਬਜ਼ੀ ਕੱਟ ਦਿੰਦੀ, ਘਰੋਂ ਨਹੀਂ ਕੱਢਣਾ।
ਆ ਰਾ ਹੈ। ਹਾਂ।
ਨਹੀਂ, ਕਿਆ ਕਿਆ ਮੁੜ ਕੇ ਮੁੜ ਕੇ ਕਿਆ ਕਰੋ ਕਰ, ਕਿਆ ਕਿਆ ਮੁੜ ਕੇ ਨਾਸਾ
ਨਹੀਂ ਮੈਂ ਨਹੀਂ ਮੈਂ
ਮੇਰੀ ਖੱਟੀ ਮੇਰੀ ਖੱਟੀ ਪਸੰਦ ਨਹੀਂ ਆਉਂਦੀ।
ਨਾ ਭੰਦੂ ਤੇ ਕਹੀ।
ਬੀਬੀ ਆਈ ਕਹਿੰਦੀ ਕਹਿੰਦੀ ਘਰੋਂ ਨਹੀਂ ਬਾਹਰ ਕੱਢਣਾ, ਇਹਦਾ ਸੁੱਖ ਹੈਗਾ, ਸਬਜ਼ੀ ਕੱਟ ਦਿੰਦੀ ਆ।
ਇਹ ਆਹ ਤਾਂ ਫੇਰ ਹਰਾਮ ਦੇ ਦਾ ਕਹਿੰਦੇ ਹੁੰਦੇ ਬੰਦਾ ਤਾਂ ਮਿੱਟੀ ਦਾ ਮਾਨ ਨਹੀਂ ਹੈ।
ਹੈ। ਹਾਂ, ਤੂੰ ਤਾਂ ਫੇਰ
ਪਰ ਆ ਆ ਆ ਬੰਦਾ ਨਹੀਂ ਮਾਣ ਇਹ ਤੇ ਇਹ
ਮੈਂ
ਤੂੰ ਤਾਂ ਫੇਰ ਇੱਕ ਲੜਾਕੀ ਹੈ ਬੁੱਢੀ।
ਆ ਕਹਿੰਦੇ ਹੁੰਦੇ ਮਿੱਟੀ ਦਾ ਨਹੀਂ,
ਆਹੋ, ਮੈਂ ਲੜਾਕੀ ਹਾਂ, ਇਹੀ ਬਹੁਤ ਚੰਗੇ ਭਲੇ ਮਾਨਸ ਹੈ।
ਕਹਿੰਦੇ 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 ਹੁੰਦੇ ਮਿੱਟੀ ਦਾ ਨਹੀਂ ਮਾਣ ਤੇ ਆੜਾ ਹੈ ਹੀ ਇਨਸਾਨ, ਉਹ ਉਹ- ਉਹਦੀ ਕੀ ਗੱਲ ਕਰਨੀ, ਕੀ
ਚੱਲ ਬਦਮਾਸ਼ ਸਾਰੇ ਜ਼ਮਾਨੇ ਦਾ।
ਆ ਕੀ ਬੀਬੀ ਕਹੀ ਜਾਂਦੀ, ਇੱਧਰੋਂ
ਕਰਾਂਗੇ?
ਹੈ ਆ ਦੇਖ ਲੈ, ਇਹ ਜਾਣ ਕੇ ਜਾਣ ਕੇ ਬਕਵਾਸ ਕਰੀ ਜਾਂਦੀ ਬਿਨਾਂ ਮਤਲਬ ਤੋਂ ਹੈ।
ਛੇੜਦੀ ਆ ਇਹ ਬਹੁ।
ਹੈਂ, ਬਕਵਾਸ ਥੋੜਾ ਮੈਂ
ਮੈਂ ਮੈਂ ਮੈਂ ਮੈਂ ਦੱਸਦਾ ਲੈ ਕੀ ਕਰਨੀ ਆ।
ਮੈਂ ਇਹ ਕਹਿਣ ਡਈ ਆ।
ਮੇਰਾ ਇਹ ਤਾਂ ਇਹ ਕਹਿੰਦੀ ਹੋਣੀ ਚੰਗਾ ਹੋ ਗਿਆ ਹੁਣ ਇਹਨੂੰ ਘੱਟ ਸੁਣਦਾ ਹੈ। ਇਹ ਇਹ ਤਾਂ ਸੁੱਖਣਾ ਸੁੱਖੀਆਂ ਹੋਣੀਆਂ।
ਅੱਛਾ, ਜੇ ਬਿਮਾਰ ਹੁੰਦਾ ਵੀ ਸੁੱਖਣਾ ਮੈਂ ਸੁੱਖਦੀ, ਜੇ ਸੱਟ ਲੱਗਦੀ ਤਾਂ ਵੀ ਮੈਂ ਹੀ ਸੁੱਖਣਾ ਸੁੱਖਦੀ ਹੈਂ।
ਓਏ ਹੋਏ ਹੋਏ ਹੋਏ। ਤੇ ਤੂੰ ਹੀ ਸੁੱਖ ਦੀ ਤਾਂ ਹੀ ਸੱਟ ਲੱਗੀ ਉਹਦੇ।
ਅੱਛਾ,
ਇਹ ਮੇਰੇ ਲੱਗੀ ਹੈ।
ਬੀਬੀ ਮੈਨੂੰ ਲੱਗਦਾ ਸੱਟ ਤੇਰੇ ਤਾਂ ਹੀ ਲੱਗੀ ਇੰਨੇ। ਮੈਨੂੰ ਲ- ਪਤਾ ਕੀ, ਜਿਹੜੇ ਕਹਿੰਦੇ ਨੋ ਸੁੱਖ ਦੀ ਹੋਵੇ ਨਾ, ਉਹਦੀ ਪੂ- ਪੂਰੀ ਹੋ ਜਾਂਦੀ ਛੇਤੀ।
ਹਾਂ ਹਾਂ, ਇਹ ਤਾਂ ਗੱਲ ਹੈ।
ਹੈ।
ਉਹ ਨੂੰਹ ਦੀ ਪੂਰੀ ਹੁੰਦੀ ਹੈ ਜਿਹੜੀ ਨੂੰਹ ਨੂੰ ਦੁਖੀ ਕੀਤਾ ਹੋਏ, ਤੇ ਮੈਂ ਖਰੇ ਹੁਣ ਦੁਖੀ ਆ ਤੇ ਮੈਂ ਕਹਿੰਦੀ ਹਾਂ ਕੁਛ ਇਹੋ ਜਿਹਾ।
ਆ
ਚਲੋ ਤੈਨੂੰ ਕਿਹਾ ਦੁੱਖ ਹੈ ਨਹੀਂ ਹੈ?
ਮੈਨੂੰ ਮੈਂ ਦੁਖੀ ਆ ਸੱਸ ਤੋਂ, ਲ- ਲੜਦੀ ਬੜੀ ਮੇਰੇ ਨਾਲ।
ਕਾਹਦਾ ਦੁਖੀ ਹੈ? ਸੱਸ ਨੂੰ ਦੇ ਲਿਆ ਕੇ ਗੋਲੀ ਆਣ ਕੇ ਜਾਵੇ ਕਿਸੇ ਪਾਸੇ।
ਨਹੀਂ, ਦੁਖੀ ਕਿਹੜੀ ਗੱਲੋਂ ਵੀ ਤਾਂ
ਗੋਲੀ ਨਾ ਲੱਗੀ।
ਹੁਣ ਹੁਣ ਦ- ਦ-
ਪਤਾ ਲੱਗੇ।
ਆ ਆ ਆ ਕੀ ਆ ਕਿਹੜੇ ਕਿਹੜਾ ਮਤਲਬ ਹੀ ਬੋਲਣ ਦਾ ਵਿੱਚ ਹੈਗਾ ਇਹ ਕੋਈ ਕੰਮ ਵਿੱਚ ਬੋਲਣ ਦਾ?
ਦਰਿਆ ਦਰਿਆ ਨਹੀਂ ਤਾਂ ਤੇਰਾ ਤੇਰਾ ਕੀ ਤੇ ਤੇਰਾ ਹੈਗਾ?
ਮੈਂ ਕੰਮ ਕਰਨ ਡਈ। ਮੇਰਾ ਮੇਰਾ ਹੁਣ
ਆਪ ਆਪ ਉੱਤੇ ਚੜ੍ਹਦੀ ਜਾਂਦੀ ਤੂੰ। ਹਾਂ ਹਾਂ,
ਮੈਂ ਨਹੀਂ ਕਰਨਾ ਆ ਪਿਆ, ਉਹਨੇ ਕੱਲ ਨੂੰ ਮਾਤਾ ਆਪੇ ਕਹੀ ਆ ਪਿਆ, ਮੈਂ ਨਹੀਂ ਕਰਨਾ ਕੁਛ।
ਕਰ ਲਾਂਗੀ ਜਦੋਂ ਕਰਦੀ ਕਰਦੀ ਸੀਗੀ, ਤੂੰ ਨਹੀਂ ਕਰਦੀ, ਮੈਂ ਹੀ ਕਰਦੀ ਸੀ।
ਆ ਹਾਂ ਆ ਸੁੱਟਤਾ ਬੀਬੀ ਇਹਨੇ, ਆ ਦੇ ਆ ਦੇ।
ਛੱਡ ਦੇ, ਮੈਨੂੰ ਕੀ ਹੈ।
ਆ ਆ ਸ਼ੀਸ਼ੇ ਚਮਕਣ ਡੇ, ਮਾੜੇ ਮਾੜੇ ਲੱਗੇ ਆ ਇਹ।
ਤੇ ਕੋਈ ਟਾਈਮ ਹੁੰਦਾ ਅੱਧੀ ਰਾਤ ਨੂੰ ਸ਼ੀਸ਼ੇ ਸਾਫ਼ ਕਰਨ ਲੱਗ ਪਈ।
ਹਾਂ ਹਾਂ ਹਾਂ।
ਤੁਹਾਨੂੰ ਲੰਗਰ ਚਾਹੀਦਾ ਨਾ ਦਾਦੀ ਕੋਲ ਕੇ।
ਲੰਗਰ ਲੰਗਰ ਤੇ ਲੰਗਰ ਤੇ ਉਹਨੇ ਪਕਾਉਣਾ ਆ ਕੇ ਤੇ ਛਿੱਲ ਬੀਬੀ ਦਿੰਦੀ।
ਨਹੀਂ ਲੰਗਰ ਨਹੀਂ, ਲੰਗਰ ਹੁਣੇ ਪਿੰਡੋਂ ਲੈ ਆਈਏ ਮੰਗ ਕੇ ਦਇਆ ਕਰਕੇ।
ਕਿਉਂ ਪਿੰਡੋਂ ਕਾ ਮੰਗਣੀ ਹੈ? ਬਾਬੇ ਨੇ ਬੜਾ ਦਿੱਤਾ ਹੈ ਲੰਗਰ ਇੱਥੇ, ਮੰਗਣ ਕਿਉਂ ਜਾਣਾ ਹੈ?
ਹਾਂ ਤਾਂ ਫੇਰ ਹੋਰ ਫੇਰ ਹੋਰ ਕੀ
ਬੱਲੇ ਬੀਬੀ,
ਹੈਂ ਹੈਂ ਬਾਹਰ ਗੱਲ
ਹੋਰ ਕੀ ਕਰੀਏ ਹੁਣ ਫੇਰ?
ਪੁੱਠੀ ਗੱਲ ਕਰੂ ਜਿਲੇ ਕਰੂ।
ਤੂੰ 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 ਜੋ ਕਹਿੰਦੀ ਮੈਂ ਲੰਗਰ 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 ਪਕਾਉਣਾ ਨੀਗਾ, ਸਾਫ਼ ਕਰ ਲਾ।
ਤੇ ਮੈਂ ਕਿਹਾ ਵੀ ਨਹੀਂ ਪਕਾਉਣਾ।
ਕਹੀ ਤਾਂ ਜਾਂਦੀ, ਹੋਰ ਕਿੱਦਾਂ ਕਹਿਣਾ?
ਮੈਂ ਕਹਿਣ ਦੀ ਤਾਂ ਵੀ ਮੈਂ ਇਹ ਆ ਆ ਅੱਧੀ ਰਾਤ ਹੋ ਗਈ, ਕੰਮ ਕਰ ਲਾ ਵੀ ਦੱਸ ਮੈਂ ਜਿਹੜਾ ਕਰਨਾ। ਪਹਿਲਾਂ ਮੈਨੂੰ ਸਵੇਰ ਦਾ ਟਾਈਮ ਨਹੀਂ ਲੱਗਾ, ਮੈਂ ਸਵੇਰ ਦੀ ਲੱਗੀ ਆ, ਉਹ ਨਹੀਂ ਲੱਭਿਆ ਕੱਖ ਵੀ।
ਕਰਦੀ ਰਹਿ ਤੂੰ, ਕਰਦੀ ਰਹਿ ਜਾ ਕੇ।
ਕੀ ਕੀ ਕਰਾਂ ਮੈਂ
ਖਾਣ ਜਿਹੜਾ ਸਾਨੂੰ
ਇਹ ਨਹੀਂ ਕਿਸੇ ਪਾਸੇ ਜੀਣ ਦਿੰਦੀ ਬੁੱਢੀ ਮੰਮੀ।
ਦੱਸ ਪਹਿਲਾਂ? ਹੈ ਆ ਵੇ ਨਾਲੇ ਇੱਕ ਇੱਕ ਹੋਰ ਸੌ ਰਾਤ ਬੀਪੀ ਵਧਿਆ
ਅਸੀਂ ਤੇ ਤੋਂ ਬੜੇ ਦੁਖੀ ਆ, ਪਰ ਕਰੀਏ ਕੀ ਹੁਣ?
ਤੂੰ ਤਾਂ ਬਹੁਤਾ ਦੁਖੀ ਹਰਾਮ ਜਿਹਾ।
ਹਾਂ ਮਤ ਓਏ ਖੋਤੇ, ਬੀਪੀ ਵਧਿਆ ਰਾਤ ਇੰਨਾ ਹਨਾ, ਤੇ ਮੈਂ ਕਿਹਾ ਚੱਲ ਇਹ ਪਈ ਆ ਲੰਮੀ ਸਵੇਰ ਦੀ, ਤੇ ਮੈਂ ਹੁਣ ਆ ਸਬਜ਼ੀ ਲਿਆ ਕੇ ਰੱਖੀ ਕੱਟਣ ਨੂੰ ਨਾ, ਤੂੰ ਤੇ ਵੱਢ ਵੱਢ ਸੁੱਟ ਦੇਣੀ ਆ, ਮੈਨੂੰ ਦੇ ਦੇ, ਮੈਂ ਕੱਟ ਲੈਣੀ।
ਹੈਂ? ਆਹੋ। ਹਾਂ। ਦੇਖਿਆ, ਹਰ ਇੱਕ ਗੱਲ 'ਚ ਇਹਦੀ ਨੁਕਤਾਚੀਨੀ।
ਮੈਨੂੰ ਸਗੋਂ ਆਇਆ ਵੀ ਮੈਂ ਹੁਣ ਇਹਦੇ ਕੋਲ ਹੋਣਾ ਨੀ, ਰਾਤ ਇੰਨੀ ਢਿੱਲੀ ਹੋਈ ਆ।
ਆਹੋ, ਅੱਜ ਦਰਿਆ 'ਚ ਪਾਣੀ ਛੱਡਣਾ ਤੇ ਮੈਂ ਕਹਿੰਦਾ ਬਸ ਠੀਕ।
ਆ ਆ ਤੇ ਲੈ ਚੱਲ ਮੈਨੂੰ ਉੱਥੇ।
ਕੰਮ ਮੁਕਾਓ ਪਰਾਂ ਵਿੱਚ। ਇਹ ਇਹ ਬਹੁਤ ਦੁਖੀ ਹੈ, ਮੈਂ ਤਾਂ ਤੂੰ ਵੀ ਦੁਖੀ ਆ, ਤੂੰ ਕਿਹੜਾ ਘੱਟ ਦੁਖੀ ਆ ਰਾਮ ਪਿਆਰਿਆ।
ਦੁਖੀ ਹੈ ਨਹੀਂ ਗੇ, ਥੋੜਾ ਥੋੜਾ ਜ਼ੁਬਾਨ ਤੋਂ ਦੁਖੀ ਆ ਭਾਜੀ, ਜ਼ੁਬਾਨ ਥੋੜੀ ਅੰਦਰ ਇਹ ਕਰੇ ਵੀ ਚੁੱਪ ਕਰਕੇ ਬੰਦਾ ਉਹ ਮਹਾਰਾਜ ਦਾ ਨਾਂ ਲਏ ਹੈ।
ਦੇਖ ਕਿਦਾਂ ਲੱਗੀ ਸਿਲਣ ਜਿੱਦਾਂ। ਹੋ ਹੋ
ਨਹੀਂ, ਤੂੰ ਹੀ ਮਹਾਰਾਜ ਦੀ ਹੈ, ਇਹ ਤਾਂ ਹੈ ਹੀ ਨਹੀਂ ਮਹਾਰਾਜ ਦੇ। ਮੇਰੇ ਕੋਲ ਹੈ ਮਹਾਰਾਜ, ਸਾਡੇ ਕੋਲ ਹੈ ਨਹੀਂ ਗਾ।
ਮੇਰੇ ਕੋਲ ਹੈਗਾ ਆ।
ਮੈਂ ਤੈਨੂੰ ਦੱਸਿਆ ਜੋ ਤੂੰ ਤਾਂ ਕਰਦੀ ਹੋਈ ਗਈ, ਮੈਂ ਮੇਰੇ ਚ ਬੋਲਣ ਦੀ ਹਿੰਮਤ ਨਹੀਂ ਸੀ ਤਾਂ ਮੈਂ ਆਪਣਾ ਆਪਣਾ ਮੈਂ ਜੋ ਨਿਤਨੇਮ ਸੀ, ਮੈਂ ਕਿਹਾ ਮੈਂ ਭੰਨਣਾ ਨਹੀਂ ਗਾ।
ਤਾਂ ਵੀ ਕੀਤਾ ਉਹਨੇ। ਬੀਬੀ ਇਹ ਦੱਸਦੀ ਕਿਉਂ ਆਪਣਾ ਆਪ? ਮੈਂ ਨਹੀਂ ਨਹੀਂ ਇਹ ਕਿਉਂ
ਨਹੀਂ ਦੱਸਦੀ ਮੈਂ। ਹਾਂ
ਦੱਸਦੀ ਨਹੀਂ, ਮੈਂ ਕਹਿੰਦੀ ਵੀ ਮੈਂ ਭਾਵੇਂ ਨਹੀਂ ਰੱਬ ਦਾ।
ਇਹ ਕਿਉਂ ਦੱਸਦੀ ਹੈ ਕਿ ਮੈਂ ਲੈਣੀ ਰੱਬ ਦਾ ਨਾਂ?
ਹਾਂ, ਇਹ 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 ਵੜ ਜਾਂਦੀ ਨਾ ਅੰਦਰ, ਸਾਨੂੰ ਹੁਣ ਕੀ ਪਤਾ ਕੀ ਕਰਦੀ ਅੰਦਰ ਜਾ ਕੇ।
ਮੈਂ ਨਹੀਂ ਜੇ ਕਹਿੰਦੀ, ਮੈਂ ਨਹੀਂ ਕਹਿੰਦੀ, ਮੇਰੇ ਕੋਲ ਨਹੀਂ।
ਅੰਦਰ ਭਾਵੇਂ ਗਾਣੇ ਹੀ ਗਾਉਂਦੀ ਹੋਵੇ,
ਆਹ ਭਾਵੇਂ ਗਾਣੇ ਗਾਉਂਦੀ ਹੋਵੇ।
ਨਹੀਂ, ਉਹ ਮਹਾਰਾਜ ਦੇ ਅੰਦਰ ਜਾ ਕੇ ਗਾਣੇ ਗਾਈਦਾ ਆ ਉਹ ਸ਼ਬਦ।
ਨਹੀਂ,
ਅੰਦਰ ਭਾਵੇਂ ਅੰਦਰ ਭਾਵੇਂ ਆਪਣੇ ਗੁਰਦੀਪ ਦਾ ਨਾਂ ਜਪਦੀ ਹੋਵੇ।
ਹਾਂ,
ਹੈ
ਕੀ ਪਤਾ ਉਹ ਵੀ ਨਾਲ ਹੀ ਹੁੰਦਾ ਏ।
ਗੁਰਦੀਪ ਦਾ ਜਪ ਲਿਆ ਆ।
ਹੈ ਕਹਿੰਦੀ ਹੋਣੀ ਆ ਜਾ ਦੀਪਿਆ।
ਇਹ ਇਹਨੂੰ ਪਤਾ ਹੀ ਬਿਮਾਰੀ ਕੀ ਆ, ਇੱਕ ਦਿਨ ਹੀ ਕੱਢਦੇ ਆ, ਦੂਏ ਦਿਨ ਬੋਲਣੋਂ ਬੰਦ ਹੋ ਜਾਂਦੇ। ਪਹਿਲਾਂ ਤਾਂ ਤੁਹਾਡਾ ਹੋ ਜਾਂਦਾ, ਤੁਹਾਡੀ ਕਰਤੂਤ ਦਾ। ਤਾਂ ਹੁਣ ਅੱਜ ਫੇਰ ਨਹੀਂ ਬੋਲੇ, ਮੈਂ ਕਿਹਾ ਇਹ ਹੈਗੇ ਆ ਗਿਆ।
ਬੀਬੀ ਆ ਗਿਆ, ਉਹ ਵੀ ਆ ਗਿਆ, ਆ ਗਿਆ ਤੇਰਾ ਪੁੱਤ ਆ ਗਿਆ।
ਤੇ ਮਾਂ ਮਾਂ ਸਦਕੇ ਉਹ ਮੇਰੇ ਪੁੱਤ ਦੀ ਉਮਰ
ਨਾ ਮੌਕੇ ਤੇ ਆ ਗਿਆ ਦੱਸ। ਨਹੀਂ, ਮਾਂ ਸਦਕੇ, ਮਾਂ ਸਦਕੇ,
ਹਾਂ
ਬਾਹਰ ਵੱਡੀ ਕਰੇ।
ਉਧਰ ਮਾਂ ਸਦਕੇ ਤੇ ਖਸਮਾਂ ਖਾਣ ਹੈ।
ਆਹ ਆਂਟੀ ਵੀ ਆ ਗਈ ਆ।
ਮੇਰੇ ਪੁੱਤ ਮੇਰੇ ਪੁੱਤ ਦੀ ਮੈਂ ਕਿਹਾ ਉਮਰ ਵੱਡੀ ਕਰੇ।
ਨਹੀਂ, ਉਧਰ ਮਾਂ ਸਦਕੇ ਤੇ ਇੱਧਰ ਖਸਮਾਂ ਖਾਣ ਹਰ ਵੇਲੇ ਸਾਈ।
ਤੇਰੇ ਪੁੱਤ ਦੀ।
ਨਹੀਂ, ਤੇਰੀ ਤੇਰੀ ਵੀ ਉਮਰ ਵੱਡੀ ਕਰੇ ਜਿਹੜੀ ਆਪਣੀ।
ਨਾ ਨਾ, ਇੱਧਰ ਮਾਂ ਸਦਕੇ ਦੇਖ ਕੇ ਤੇ ਇੱਧਰ ਮੈਨੂੰ ਦੇਖ ਕੇ ਚੌਂਕੀ ਚੱਲੀ ਕਿਤੇ।
ਹਾਂ ਹਾਂ ਉਹਨੂੰ ਦੇਖ ਕੇ ਜਰਦੀ ਨਹੀਂ ਤੇ ਆਪਣੇ ਪੁੱਤ ਲਈ ਮਾਂ ਸਦਕੇ।
ਅਜੇ ਲੱਗੀ ਕੰਮ ਮੈਂ
ਹਟ ਜਾ ਤੂੰ ਵੀ।
ਨਹੀਂ ਨਹੀਂ, ਸੁਣ ਮੇਰੀ ਗੱਲ, ਇਹਦੇ ਇਹਦੇ ਨਾਲ ਹੋਰ ਕੀ ਕਰਨਾ? ਹਾਂ, ਹੁਣ ਇਹਨੂੰ ਮੈਂ ਸਿਰ ਤੇ ਚੁੱਕਾਂ?
ਦੇਖਿਆ ਤੇਰੇ ਨਾਲ ਤੇ ਮੰਮੀ ਇਹਨੂੰ ਜ਼ਹਿਰ ਆ ਨਾ ਪੱਕਾ ਕੋਈ।
ਸਿਰ ਤੇ ਨਹੀਂ ਚੁੱਕਣਾ। ਕੀ ਕਰਾਂ ਮੈਂ, ਕਿੱਥੇ ਜਾਵਾਂ, ਕਿੱਥੇ ਕਿੱਥੇ ਜਾਵਾਂ ਮੈਂ?
ਜ਼ਹਿਰ ਕਾਹਦਾ ਹੈ? ਰਾਮ ਦੇ ਤੁਸੀਂ ਮਾਂ ਪੁੱਤ ਮੇਰੇ ਦੁਆਲੇ ਹੋਏ, ਦਵਾ ਹੋ ਜਾ,
ਉਹ ਆਂਟੀ ਵਿਚਾਰੀ ਵੀ ਚੱਲੀ ਹੈ,
ਨੀਵਾਂ ਬੋਲ, ਥੋੜਾ ਨੀਵਾਂ ਬੋਲ।
ਦਫਾ ਹੋ ਜਾ ਇੱਥੋਂ।
ਉਹ ਆਂਟੀ ਵੀ ਚੱਲੀ ਆਉਂਦੇ ਆ ਹਨਾ, ਤੇ ਮੈਂ ਵੀ ਚੱਲ ਜਾਣਾ।
ਹਾਂ
ਫਿਰ ਮੈਂ ਵੇਖਾਂਗੀ ਜਿਹੜਾ ਮੇਰੇ ਤੇ ਰੋਹ ਪਾਉਣਾ ਤੇ ਮੈਂ ਰੋਟੀ ਨਹੀਂ ਮਿਲਣੀ ਆ ਆ ਉਹ ਕੋਲ ਜਾਣਾ ਆਪਣੀ ਕੁੜੀ ਕੋਲ ਉਹਨੇ ਹੈਂ, ਤੇ ਉਹਨੇ ਰਹਿਣਾ ਹੁਣ ਉੱਥੇ ਤੇ ਆ ਮੈਂ ਮੈਂ ਵੀ ਚੱਲ ਜਾਣਾ।
ਉਹਨੇ ਚੱਲੀ ਆ, ਇਹਨੂੰ ਵੀ ਭੇਜ ਦੇ ਨਾਲ ਹੀ ਇਹਦੇ। ਆਹੋ ਲੱਲਾ ਆ ਲੈ,
ਫਿਰ ਵੇਖ ਲੈ ਵੀ ਕੀ ਕਰਨਾ ਹੈਂ।
ਤੂੰ ਕਿੱਥੇ ਜਾਣਾ? ਤੂੰ ਕਿੱਥੇ ਜਾਣਾ?
ਆ ਮੈਂ ਵੀ ਉਹਦੇ ਨਾਲ ਹੀ ਚੱਲ ਜਾਣਾ।
ਆ ਆ ਲੈ ਦੋਨੇ ਜਾਣੇ
ਇਹਨੂੰ ਇਹਨੂੰ ਲੈ ਜੀ, ਜੇ ਦੇਖਾ ਇਹਨੂੰ ਵੀ ਨਾਲ ਲੈ ਜਾ ਨਾ।
ਉਹ ਉਹ ਤੇ ਕੁੜੀ ਆ ਸਾਡੀ, ਉਹਦੇ ਕੋਲ ਰਵਾਂਗੀਆਂ ਦੋਵੇਂ ਜਣੀਆਂ, ਆਪੇ ਪਕਾਉਣ ਤੇ ਖਾਣ, ਮੈਨੂੰ ਕੋਈ ਗੱਲ ਨਹੀਂ, ਮੇਰੇ ਕੋਲ ਝਿੜਕਾਂ ਖਾਧੀਆਂ ਜਾਂਦੀਆਂ।
ਤੈਨੂੰ ਤੈਨੂੰ ਤੂੰ ਕੁੜੀ ਦੇ ਕੁੜੀ ਕੋ ਕੀ ਕਾ ਕਾਹਲੇ ਜਾਣਾ ਤੂੰ?
ਆ ਦੇ।
ਕੁੜੀ ਦੇ ਲਈ ਕਾਹਲੇ
ਕੁੜੀ ਉਹਦੀ
ਦੱਸੋ ਜੀ ਕੱਲ ਹੀ ਜਾਣਾ ਬੀਬੀ ਨੂੰ।
ਉੱਥੇ ਹੈ ਕੰਮ ਕਰਨ ਜਾਣਾ ਜਿਹੜਾ ਕੋਈ ਕਰਨੀ ਹੈ ਖੁੱਲਾ ਤੇ ਇਹੀ ਕੰਮ ਕਰਨਾ।
ਹੈ
ਤੇ ਕੀ ਗੱਲ ਉੱਥੇ ਕਰਨਾ ਉਹ ਕਰਦੇ ਕੁੜੀ।
ਇਹ ਕੀ ਕਰੇ ਤੂੰ ਬੰਦਾ ਇਹਦਾ ਬੁੱਢੀ ਦਾ।
ਲਓ ਜੀ ਅੱਜ ਤੁਹਾਨੂੰ ਹੁਣ ਪੁਲ ਤੇ ਵੀ ਪਾਣੀ ਦਿਖਾ ਕੇ ਲਿਆਉਂਦੇ ਆ, ਸਾਡੇ ਦਰਿਆ ਦੇ ਪਾਣੀ ਬਹੁਤ ਆਇਆ ਤੇ ਬੀਬੀ ਦੀ ਇੰਨੀ
ਤੂੰ ਮੈਨੂੰ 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 ਵੀ ਲੈ ਚੱਲਣਾ ਨਾਲ ਹੀ।
ਮੇਰੀ ਭੈਣ ਤੂੰ ਕੰਮ ਕਰਦੀ ਕਰਦੀ ਨੂੰ ਛੇੜ ਲੈਂਦੀ ਆ ਤੇ ਹੈ
ਮੈਨੂੰ ਮਾਰੀ ਛਾਲ ਮਾਰਦੇ ਮੇਰੇ ਫੜੀ ਫੜੀ।
ਬੋਲਣਾ ਜ਼ਿਆਦਾ ਬਹੁਤਾ ਨਾ ਕਰਨ,
ਆ ਲਿਆ ਬੰਡ ਮਗਰ ਪੈ ਗਈ ਆ
ਆਪੇ ਕਹਿੰਦਾ ਆਪੇ ਕਹਿੰਦਾ ਪਾਣੀ ਆਇਆ।
ਐਕਟਰ ਨਹੀਂ ਨਾ, ਐਕਟਰ ਨਹੀਂ ਨਾ ਬਣ,
ਉਹ ਆਪਣੀ ਕੁੜੀ ਕੋਲੋਂ ਜ਼ਿਆਦਾ ਬਣ ਗਈ ਹੈ।
ਐਕਟਰ ਤੂੰ ਹੀ ਬਣੇ।
ਨਹੀਂ ਤਾਂ ਮੈਂ ਕੱਢ ਦੂੰ ਸਾਰਾ ਦਿਮਾਗ ਖਰਾਬ ਕਰ ਦੂੰ ਤੇਰਾ ਮੈਂ।
ਆਹੋ, ਕੁੜੀ ਉਹ
ਓਏ, ਨਾਸਾਂ ਪਾੜ ਦੂੰਗਾ ਇਹਦੇ ਨਾਲ।
ਪਾੜ ਕੇ ਦੱਸ ਵੇ।
ਮੈਂ ਵਧੀ ਕਹਿੰਦਾ ਕਰਾਂ ਚੁੱਕ ਕੇ ਛੱਤਰ ਹੋਈ।
ਹੈਂ ਮੇਰੀ ਮਾਂ ਨੂੰ ਕਦੀ ਕਹੋ ਮੈਂ ਜੇ ਬੋਲਦਾ ਨਹੀਂ ਹੈਗਾ ਤੇ ਇਹਦਾ ਮਤਲਬ ਇਹ ਜੋ ਮਰਜ਼ੀ
ਉਹ ਬੋਲ ਕੇ ਦੱਸ।
ਆ ਪਤਾ ਕੀ ਆ ਪਤਾ ਕੀ ਮੈਸੇਜ ਕੀਤੇ ਉਹਨਾਂ ਨੇ?
ਤੇ ਦੱਸ ਮੇਰੀ ਮਾਂ ਨੂੰ ਕਹੋ ਕਹਿ ਕੇ। ਹਾਂ ਉਹਦੇ ਆ ਗਿਆ ਹੁਣ ਇਹਦਾ ਪੁੱਤ, ਹੁਣ ਤੇ ਇਹਦਾ ਸਮਾਂ ਚੜ ਮੱਚ ਜਾਣੀ ਆ।
ਹੁਣ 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 ਸਾਰਾ ਚੜ
ਆਹ ਇਹ ਮੈਂ ਇਹ ਤਾਂ ਤੁਹਾਡੀ ਮਾਂ
ਏਦਾਂ ਹੀ ਮੱਚਣੀ ਇਹਦੀ ਚੜ।
ਮੈਸੇਜ ਕਿੱਦਾਂ ਦੇ ਲੋਕਾਂ ਨੇ ਕੀਤੇ ਵੀ ਦਾ- ਇਹ ਬੇਬੇ ਇੰਨੀ ਬੇਇੱਜ਼ਤੀ ਕਰਦੀ ਹੈ ਜੀ।
ਪੁੱਤ। ਨਹੀਂ ਨਹੀਂ, ਤੁਹਾਡੀ ਜਿੱਦਾਂ ਮੱਚਦੀ ਏਦਾਂ ਹੀ ਮੇਰੀ ਏਦਾਂ ਹੀ ਮੱਚਣੀ ਹੈ।
ਹੂੰ
ਨਹੀਂ, ਮੈਸੇਜ ਪੜ੍ਹੇ
ਉਹ
ਹੈਂ
ਕਿੱਦਾਂ ਮੇਰੀ ਬੇਇੱਜ਼ਤੀ ਹੁੰਦੀ ਹੈ, ਸਾਰੇ ਕਹਿੰਦੇ ਕਿੱਦਾਂ
ਵੀਰੇ ਆ ਜਾ, ਤੂੰ ਵੀ ਆ ਜਾ, ਵੀਰਾ ਵੀ ਆ ਗਿਆ ਵਿੱਚ।
ਆਹੋ
ਆ ਜਾ ਗੋਹਾ ਆ ਗਿਆ ਜੀ ਆ ਉਹ ਆ ਭਰਾਵਾ, ਬੇਬੇ ਨੀ ਜੀਣ ਦਿੰਦੀ ਮੈਨੂੰ।
ਇਹ ਆਣ ਕੇ ਪੁੱਛਣਾ ਹੁੰਦਾ ਮਾਈ ਹੈਗੀ ਆ।
ਮੈਂ ਕੰਮ ਲੱਗੀ ਆ ਤਾਂ ਬਸ ਮੈਨੂੰ ਜਿੱਥੇ ਮਰਜ਼ੀ ਕੰਮ ਕਰਦੀ ਆ ਨੇ ਮੇਰੇ ਵੱਲ ਧਿਆਨ ਰੱਖਣਾ ਤੇ ਨਾਲੇ ਬੋਲਣਾ ਸ਼ੁਰੂ ਕਰ ਦੇਣਾ। ਆਹ ਹਾਲ ਹੈ।
ਇਹ ਬੁੱਢੀਆਂ ਨੂੰ ਆਦਤ ਹੁੰਦੀ ਹੈ।
ਹਾਂ, ਆ ਲੈ
ਆਹ।
ਆ ਦੇਖ ਲੈ, ਇਹ ਇਹ ਦੇਖ ਲੈ, ਇਹ ਖਵਾਜੇ ਦਾ ਡੁਆ ਗੁਆ ਬੀਬੀ, ਇਹ ਦੇਖ ਲੈ।
ਆ ਤੈਨੂੰ ਕਹਿ ਤਾ ਹੀ ਇਹਨੇ ਆਣ।
ਆ ਡੱਡੂ ਹੋ ਗਿਆ।
ਸਾਰੇ ਆਹੀ ਡੱਡੂ ਹੋ ਗਏ
ਹੋਰ
ਆ ਦੇਖ ਲਾ।
ਹੈਂ, ਡੱਡੂਆਂ ਦੇ ਡੱਡੂ ਹੋਣੇ ਆ ਫਿਰ।
ਹਾਂ,
ਨਹੀਂ, ਹੋਰ ਕੀ ਕਰਨੀ ਹੈ?
ਹਾਂ, ਆਉਂਦੇ ਬੀਬੀ ਨੂੰ ਕਹਿੰਦਾ ਕਹਿੰਦਾ ਇਹ ਬੁੱਢੀ ਤੇਜ਼ ਆ।
ਇਹ
ਆਹਾ,
ਦੇਖ ਲਓ ਹੈ,
ਹੈਂ,
ਹੈਂ, ਹੱਦ ਹੋ ਗਈ ਹੈ।
ਸ਼ਾਬਾਸ਼ ਹੈ ਤੁਹਾਡਾ।
ਇਹ ਹੈ ਅਸਲ 'ਚ ਇਦਾਂ ਦੀ
ਤੁਸੀਂ ਤੁਸੀਂ ਮੇਰੀ ਸਟੇਜ ਤੇ ਤੁਸੀਂ ਵੀ ਆਉਣਾ,
ਮੇਰੀ ਸਟੇਜ ਤੇ।
ਤਾਂ
ਆਹੀਂ
ਆਉਣਾ ਤੁਸੀਂ ਵੀ।
ਆਪਾਂ ਏਦਾਂ ਨਹੀਂ ਕਰਨੀ ਫਿਰ ਸਟੇਜ ਤੇ ਆ ਕੇ।
ਆਉਣਾ ਹੀ ਨਹੀਂ ਗਾ, ਆਹੀਂ ਤਾਂ ਪਹਿਲੇ ਤੁਰ ਜਾਣਾ ਆ।
ਤੂੰ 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 ਲਿਖ ਕੇ ਦਿੱਤਾ ਆ, ਦੇਖ ਲੈ ਤੇਰੇ ਕਿੱਦਾਂ ਦੁਆਲੇ ਹੋਏ ਸਾਰੇ ਜਾਣੇ।
ਆ ਭਰਾਵਾ, ਏਦਾਂ ਕਾਹਨੂੰ ਕਹਿਣਾ ਆ, ਪਰ ਏਦਾਂ ਨਹੀਂ ਕਰਨਾ ਆਪਾਂ ਜੇ ਆਵੇ ਜੇ ਇਹ-
ਡੈਡੀ ਆ ਅ, ਮੰਮੀ ਬੀਬੀ ਆ ਮੇਰੀ ਘੜੀ ਪਾ ਕੇ ਗਿਆ ਸੀ ਬਾਪੂ।
ਫੇਰ ਜਾਣਾ ਨਹੀਂ।
ਕਿੱਦਾਂ ਜੁਰਤ ਹੋਈ ਪਾਉਣ ਦੀ?
ਬੱਲੇ ਬੱਲੇ ਬੱਲੇ, ਤੂੰ ਕਿੱਥੋਂ ਲਿਆਂਦੀ ਓਏ?
ਮੇ ਮੇਰੀ ਘਰ ਦੀ ਨੇ ਲੈ ਕੇ ਦਿੱਤੀ ਆ ਤੇਰਾਂ ਹਜ਼ਾਰ ਦੀ।
ਹੈਂ, ਤੇਰੀ ਘਰ ਦੀ ਨੇ ਲੈ ਕੇ ਫੇਰ ਕੀ ਹੋਇਆ?
ਬੀਬੀ ਇਹ ਹੈ ਨਹੀਂ ਇਹਦੀ, ਇਹ ਮੇਰੀ।
ਮੇਰੀ ਘੜੀ ਆ ਬੀਬੀ।
ਤੇਰੀ ਤੇਰੀ ਘਰ ਦੀ ਉਹਦੀ ਕੀ ਲੱਗਦੀ ਹੈ? ਹੈਂ, ਉਹਦੀ ਧੀ ਆ, ਉਹਨੂੰ ਪਾ ਪਾਉਣੇ ਨਹੀਂ ਐ ਧਿਆਨ ਪਾ
ਆਹੋ, ਘੜੀ ਨਹੀਂ ਮੇਰੀ ਪਾਉਣੀ। ਨਹੀਂ ਪਾ ਸਕਦੇ।
ਨਹੀਂ, ਬੁੱਢੀ ਆਕੜ ਦੀ ਵੇਖ ਕਿੱਦਾਂ ਆ
ਨੇ।
ਆਹ ਓ
ਆਕੜ
ਇਹ ਤੇ
ਹੈ।
ਅਜੇ ਰਾਤ ਦੋ ਸੌ ਬੀਪੀ ਇਹਦਾ ਆ ਦੇ ਲਾ।
ਆਹ
ਦੋ ਸੌ ਤੇ ਮੈਨੂੰ ਲੱਗਦਾ
ਹਾਂ,
ਉਹ ਗੱਲ ਸੁਣ,
ਰਾਮ ਕਹਿੰਦਾ ਮੈਂ
ਹੁਣ ਢਾਈ ਸੌ ਹੋ ਗਿਆ,
ਮੈਂ ਮੈਂ ਰਾਤੀ ਕਹਿਣ ਲੱਗਾ ਸੀ, ਮੈਂ
ਰਾਤ ਮਰ ਚੱਲੇ ਹੀ ਤੁਹਾਡੇ
ਹੁਣ ਢਾਈ ਸੌ ਹੋ ਗਿਆ ਲੱਗਦਾ।
ਰਾਤ ਲੱਗੀ ਮਰਨ ਫੇਰ ਤੁਹਾਨੂੰ।
ਨਹੀਂ ਨਹੀਂ, ਮੈਂ ਕਿਹਾ ਉੱਚੀ ਨਾ ਬਹੁਤੀ ਬੋਲਿਆ ਕਰ ਬਹੁਤੀ।
ਆਹੋ
ਆਹੋ
ਆ ਗੰਡੇ ਨਾ ਸੀ ਲਿਆ ਕਰ, ਇਹਨਾਂ ਹੋਰ ਵਾਧਾ।
ਨਾ ਨਾ, ਉਹ ਜ਼ੁਬਾਨ ਨਹੀਂ ਬੰਦ ਹੋਣੀ।
ਆਹ ਨਹੀਂ, ਸੱਚੀ ਬਾਤ ਆ ਗੰਢਿਆ ਨਾ।
ਆਹੋ, ਇਹਨਾਂ ਹੋਰ ਜ਼ਿਆਦਾ ਵਾਧਾ ਆ।
ਨਹੀਂ, ਗੰਢੇ ਨਾਲ ਉੱਚੀ ਬੋਲਣਾ ਨਾ ਜ਼ਿਆਦਾ ਉੱਚੀ ਬੋਲੇ।
ਆ ਉਹਨੇ ਹੁਣੇ ਮਾਰਨੇ ਚੱਕ ਕੇ ਪਰੇ।
ਗੰਡੇ ਕੱਟੇ।
ਤੇ ਗੰਡੇ ਨਾ ਕੱਟਿਆ ਕਰ, ਇਹਨਾਂ ਜ਼ਿਆਦਾ ਵਾਧਾ ਆ।
ਆਹੋ, ਇਹ ਤੂੰ
ਨਹੀਂ, ਗੰਢਿਆਂ ਦੀ ਨਹੀਂ ਗੱਲ ਹੈਗੀ। ਮੈਂ ਕੱਟਣ ਦੀ ਭਰਾ ਮੇਰੇ ਕੋਲ ਫੜ ਲਏ ਨੇ ਤੇ ਤੈਨੂੰ ਕੱਟਣੀ ਨਹੀਂ ਆਉਂਦੀ ਸਬਜ਼ੀ, ਦੱਸ।
ਇਹ ਭਰਾ ਬੁੱਢੀ ਬੜੀ ਤੇਜ਼ ਆ ਇਹ।
ਹੁਣੇ
ਕਿਸੇ ਪਾਸੇ ਨਹੀਂ ਜਾਂਦੀ।
ਆ ਲੈ, ਸੁਣ ਲਿਆ
ਨਾ ਤੈਨੂੰ ਕੀ ਹਰਾਮ ਦੇ ਤੇਜੀ, ਤੈਨੂੰ ਕਦੀ ਮੇਰੀ ਤੇਜੀ ਲੱਗੀ ਵਾ ਹੈ? ਮਾਂ ਦੇ ਖਸਮ ਸਾਰੇ ਉੱਤੇ ਹੋਏ।
ਆ ਏਦਾਂ ਦਾ ਗਲਤ ਨਾ ਬੋਲਿਆ ਕਰ ਮਾਂ ਦੇ ਏਦਾਂ ਕਿਹਾ।
ਹੋਰ ਹੋਰ ਕੀ ਹੈ, ਸਾਰੇ ਮੇਰੇ ਦੁਆਲੇ ਹੋਏ।
ਉਹ ਮਾਂ ਤੇਰੀ ਮੈਂ ਸਿਵਿਆਂ ਦੇ ਵਿੱਚ ਹੁਣ ਉਹਨੂੰ ਗਾਲਾਂ ਕੱਢਣ ਲਈ ਆ ਹੈਂ?
ਬੀਬੀ, ਆਪਣੇ ਪੁੱਤ ਨੂੰ ਹੁਣੇ।
ਹੈਂ? ਜੇ ਦੇਖ ਲੈ ਆਕੜੀ ਤੇ ਉੱਥੇ ਤੈਨੂੰ ਭੇਜ ਦੇਣਾ ਉਹਦੇ ਨਾਲ ਹੀ,
ਆ ਆ
ਕਿੱਥੇ
ਉਹ ਜਿੱਥੇ ਉਹ ਗਈ ਆ।
ਆ ਲੈ ਆ ਲੈ ਆ
ਕਿੱਥੇ ਤੇਰੀ ਮਾਂ ਗਈ ਹੈ? ਹੈ ਹੈ, ਤੂੰ ਕੌਣ ਹੋਇਆ ਭੇਜਣ ਵਾਲਾ ਮੈਨੂੰ? ਹੈ
ਤੇ ਉੱਥੇ ਗਈ ਆ ਜਿਹੜੀ
ਬੀਬੀ, ਕਿ-
ਹੈ
ਜਿਹੜੀ ਗੋਲੀ ਘਟਾਉਣ ਵਾਲੀ ਬੀਪੀ ਦੇਣੀ, ਵਧਾਉਣ ਵਾਲੀ ਪਾ ਦੇਣੀ ਵਿੱਚ।
ਕਿੱਡੀ ਗੱਲ ਕਹਿ ਕਿੱਡੀ ਗੱਲ ਕਹਿਤੀ ਆ।
ਹੂੰ।
ਕੋਈ ਨਹੀਂ ਇਹੋ ਜਿਹਾ ਕਈ ਬਕਵਾਸ ਕਰਦੇ ਹੈ।
ਇਹ ਮਾਂ ਦੀਆਂ ਗਾਲਾਂ ਕੱਢਦੀ ਮੈਨੂੰ ਹੈ।
ਇਹਨੂੰ
ਹੁਣੇ ਆਪਣੇ ਪੁੱਤ ਨੂੰ ਚੇਤੇ ਕਰਨ ਦੀ ਸੀ, ਆ ਗਿਆ ਮੇਰਾ ਪੁੱਤ, ਮੇਰੇ ਪੁੱਤ ਨੂੰ ਫੋਨ ਕਰ, ਬੜਾ ਤੈਨੂੰ ਫਿਕਰ ਲੱਗਿਆ ਰਹਿੰਦਾ ਉਹਦਾ।
ਲੱਗਦਾ ਏਦਾਂ ਹੀ ਲੱਗਦੀ ਤੇਰੇ ਜਿੱਦਾਂ ਤੇਰੀ ਮਾਂ ਨੂੰ ਲੱਗਦਾ। ਓਏ ਆਹ ਦੇਖ ਲੈ ਓਏ,
ਪਰੇ ਕਰ ਇਹਨੂੰ, ਪਰੇ ਪਰੇ ਕਰ ਲਾ, ਐਵੇਂ ਨਾ ਕਿਤੇ ਫਿਰ ਜ਼ਿਆਦਾ ਦਿਮਾਗ ਅੱਜ ਖਰਾਬ ਹੋ ਜੇ।
ਆ ਮੇਰੀ
ਮੈਂ ਚੱਲਾਂ ਹੁਣ ਦਰਿਆ ਤੇ ਪਾਣੀ ਦੇਖਣ, ਮੈਨੂੰ ਕੰਮ
ਜਾ ਦੇਖ ਲੈ,
ਘਟਿਆ ਹੁਣ, ਘਟਿਆ।
ਹੋਰ ਵੀ ਬੜੇ ਆ। ਹੈਂ, ਕਹਿੰਦੇ ਫੇਰ ਛੱਡਿਆ ਆ।
ਦਫਾ ਹੋ ਜਾ।
ਨਹੀਂ ਨਹੀਂ, ਘਟਿਆ ਪਾਣੀ।
ਨਹੀਂ ਨਹੀਂ, ਕਹਿੰਦੇ ਅੱਜ ਹੈ।
ਪਾਣੀ ਛੱਡਣ ਡਿਆ ਮੈਂ ਵੀਡੀਓ ਵੇਖੀ ਅੱਗੇ, ਉਹ ਲਿਮਟ ਦੇ ਨਾਲ ਹੀ ਛੱਡਣਾ, ਹੁਣ ਹੋ ਆ ਗਿਆ ਵਾ।
ਹੁਣ ਘਟਿਆ ਪਾਣੀ, ਮੈਂ ਦੇਖ ਕੇ ਆਇਆ ਸਵੇਰੇ।
ਆ ਉਹ ਇੱਕ ਪਤਾ ਨਹੀਂ ਕੌਣ ਕਹੀ ਜਾਂਦਾ ਇਹ ਚ ਛੱਡਣਾ ਬੜਾ ਅੱਜ ਹੈ।
ਤਰਨ ਤਰਾਨਵੇਂ ਤੋਂ ਆ ਗਿਆ ਹੁਣ ਕਿੰਨਾ ਤਿਹੱਤਰ ਤੇ ਕਿ ਏਦਾਂ ਕੁਛ ਦੱਸਿਆ, ਥੱਲੇ ਆ ਗਿਆ।
ਹੂੰ
ਨਹੀਂ ਨਹੀਂ, ਜਿਹੜਾ ਸਵੇਰੇ ਛੱਡਿਆ ਉਹ ਰਾਤ ਨੂੰ ਪਹੁੰਚਣਾ ਆ।
ਕਹਿੰਦੇ ਨਹੀਂ, ਕਹਿੰਦੇ ਇੱਕ ਲੱਖ ਕਿਊਸਿਕ ਛੱਡਣਾ ਕੁਛ ਖਰੇ ਤਾਂ
ਛੱਡਣਾ ਤਾਂ ਥੋੜਾ ਥੋੜਾ ਛੱਡਣਾ, ਇਕੱਠਾ ਥੋੜੀ ਛੱਡ ਹੋਏ ਨਾ,
ਹਨਾ,
ਹੁਣ ਤੇ
ਥੋੜਾ ਥੋੜਾ ਛਡਾਉਂਦਾ
ਥੋੜਾ ਥੋੜਾ।
ਸਵੇਰੇ ਸਵੇਰੇ ਕਮਾਦ ਨਹੀਂ ਨੰਗੇ ਹੁੰਦੇ, ਹੁਣ ਕਮਾਦ।
ਹੁੰਦਾ ਆ।
ਆਹੋ, ਅੱਜ ਹੋ ਗਏ ਅੱਜ।
ਸਾਡੇ ਲੋਕਾਂ ਦੀ ਆਹੀ ਤਾਂ ਸੋਚ ਹੈਗੀ ਆ, ਇੰਨਾ ਪਾਣੀ ਛੱਡਣਾ ਯਕਦਮ ਥੋੜੀ ਛੱਡ ਦੇਣਾ ਉਹਨਾਂ, ਪਾਣੀ ਦੇ ਲਿਮਟ ਨਾਲ ਹੀ ਛੱਡਣਾ ਥੋੜਾ।
ਆ ਆ ਛੱਡਣਗੇ ਤੇ ਕਿਸੇ ਲਿਮਟ ਨਾਲ, ਉਦੋਂ ਦਾ ਵੀ ਛੱਡੀ ਜਾਂਦੇ ਆ।
ਆਹ ਥੋੜਾ ਉਹ ਉਦਾਂ ਉਹਨਾਂ ਦੱਸਿਆ ਵੀ ਸਾਡੇ ਕੋਲ ਇੰਨਾ ਪਾਣੀ ਜ਼ਿਆਦਾ ਹੈਗਾ ਆ।
ਹੂੰ, ਤੇ ਪਾਣੀ ਜ਼ਿਆਦਾ ਆਇਆ ਨਾਲੇ ਬੀਬੀ ਨੂੰ ਵੀ ਫਿਰ ਮੈਂ ਕਹਿੰਦਾ ਮਾਰਦੇ ਧੱਕਾ ਧੁੱਕਾ ਵਿੱਚ ਹੈ ਉਦਾਂ ਵੀ ਤੇ ਇਹਨੇ।
ਯਾ ਦੇ ਆ।
ਓਹੋ, ਓ ਆ ਗਿਆ ਈ ਤੇਰਾ ਜੁੱਟ।
ਲੈ ਚੱਲ ਲੈ। ਦੇ ਲਾ, ਕਹਿੰਦਾ ਧੱਕਾ ਦੇ ਕੇ ਪਾਣੀ ਆ ਗਿਆ ਬੜਾ।
ਬਹਿ ਜਾ ਤਾਇਆ, ਆ ਗਿਆ ਈ ਤੇਰਾ ਜੁੱਟ
ਕੁਰਸੀ ਕੁਰਸੀਆਂ ਕਿੱਥੇ ਆ?
ਹੈ।
ਦੇ ਲੋ ਮੇਰੇ ਕਿੱਦਾਂ ਦੋ
ਆਪਣੀ ਰਾਮ ਕਥਾ ਸੁਣਾਉਣ ਡਈ ਆ ਹੁਣ ਸਾਬੀ ਦੇ ਭਾਪੇ ਨੂੰ। ਇਹ ਸਾਬੀ ਦਾ ਭਾਪਾ ਆ ਤੇ ਇਹਨਾਂ ਦੀ ਜੋਟੀ ਬੜੀ ਆ, ਤੇ ਹੁਣ ਆ ਕੇ ਹਾਲ ਚਾਲ ਦੱਸਣ ਦਾ ਆ।
ਜੋਤੀ ਵਿਚਾਰਾ ਆ ਜਾਂਦਾ।
ਮੈਂ ਤਾਂ ਕਿਹਾ ਸੀ ਰਿੜ ਗਈ ਆ, ਪਰ ਬਚਾਅ ਹੋ ਗਿਆ ਇਹਦਾ।
ਮੈਂ ਮੈਂ ਇਹ ਮੇਰਾ ਪੁੱਤ ਨਹੀਂ, ਮੇਰਾ ਪੋਤੀ ਹੈ।
ਹਾਂ, ਉਹਦਾ ਤਾਂ ਤੂੰ ਹੈ ਤੇ ਦਿਲ ਤੋਂ ਚਲੋ ਕੋੜੀ ਆ, ਪਰ ਚਲੋ ਫਿਰ ਵੀ।
ਹਾਂ, ਇਹ ਮੇਰਾ ਪੁੱਤ। ਇਹ ਮੈਨੂੰ ਏਦਾਂ ਕਹਿੰਦੇ ਆ ਕਿ ਆ ਵੀਰਾ ਕਈ ਕੋਈ ਕਹਿ ਗਿਆ।
ਹੂੰ, ਚੱਲ।
ਸਦਾਈ ਹੈਗੇ ਆ
ਹੂੰ।
ਵੀਰਾ ਕਹਿੰਦਾ ਜੀ, ਵੀਰਾ ਕਹਿੰਦਾ ਜਿੱਥੇ ਮੇਰੀ ਮੰਗ ਗਈ ਹੁਣੇ ਉੱਥੇ ਪਹੁੰਚਾਇਆ ਤੈਨੂੰ।
ਚਾਚੀ, ਇਹ ਸਦਾਈ ਬੰਦੇ
ਮੈਂ ਕਿਹਾ ਤੂੰ ਕੌਣ ਆ ਪਹੁੰਚਾਉਣ ਵਾਲਾ ਹੈ?
ਆ ਬਜਾ ਲੇਗਾ।
ਤੂੰ ਕੌਣ ਆ ਪਹੁੰਚਾਉਣ ਵਾਲਾ?